ਮੈਂ ਇੱਕ ਸਮਝ ਸਮਝ ਗਿਆ ਵੀ ਐਨੀ ਗੰਦੀ ਰਾਜਨੀਤੀ ਐਨੀ ਟੀਆਰਪੀ ਦੀ ਭੁੱਖ ਤੇ ਜਦੋਂ ਤੁਹਾਨੂੰ ਹੁਣ ਲੋਕਾਂ ਨੇ ਨਕਾਰ ਕੇ ਸੁੱਟਦਾ ਹੈ ਇਹਨਾਂ ਚੀਜ਼ਾਂ ਨਾਲ ਤੁਹਾਨੂੰ ਟੀਆਰਪੀ ਨਹੀਂ ਮਿਲਦੀ ਉਹਨਾਂ ਨੇ ਜਾ ਕੇ ਉੱਥੇ ਆਪਦਾ ਲੈ ਕੇ ਲਾਮ ਲਸ਼ਕਰ ਪੁਲ ਖੋਲਤਾ ਉਹਦੇ ਨਾਲ ਕੀ ਹੋ ਗਿਆ ਪੁਲ ਤਾਂ 2 ਘੰਟੇ ਬਾਅਦ ਵੀ ਖੁੱਲ ਜਾਣਾ ਸੀਗਾ ਬਾਅਦ ਤਾਂ ਤੁਹਾਡੀ ਤਾਂ ਸੀ ਜਿੱਦੋਂ ਪੁਲ ਡਿੱਗਣ ਵਾਲਾ ਸੀ ਮੇਰੇ ਤਾ ਟੀਆਰਪੀ ਸੀ ਕੀ ਕੋਈ ਤਾਂ ਮੈਂ ਇਹ ਕਹੂੰਗੀ ਫਿਟੇ ਲਾਨਤਾ ਲੋਕ ਇਹੀ ਕਹਿੰਦੇ ਆ ਵੀ ਨਕਾਰੇ ਹੋਏ ਲੋਕ ਹੁਣ ਟੀਆਰਪੀ ਲੈਣ ਵਾਸਤੇ ਗਲਤ ਕੰਮ ਕਰ ਰਹੇ ਨੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਦੀ ਆ ਵੀ ਠੀਕੇ ਤੁਹਾਡਾ ਜੋ ਵਜੂਦ ਹੈ ਆਪਣਾ ਵਜੂਦ ਬਣਾ ਕੇ ਰੱਖੋ ਫੋਨ ਕਰ ਕਰ ਤਮ ਘਾ ਰਹੇ ਆ ਮੈਂ ਥੋੜੀ ਸਰਕਾਰ ਵਲੇ ਨਹੀਂ ਚੁੱਪ ਕੀਤੀ ਸੀ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗੀ ਜੇ ਮੇਰੇ ਕਿਸੇ ਵੀ ਵਰਕਰ ਨੂੰ ਜਾਂ ਕਿਸੇ ਮੇਰੀ ਟੀਮ ਦੇ ਮੈਂਬਰ ਨੂੰ ਇਹਨਾਂ ਨੇ ਧਮਕੀ ਦਿੱਤੀ ਅਜਰਾਸਪੁਰ ਅਤੇ ਨਗਰ ਕੌਂਸਲ ਅਤੇ ਸੀਵਰੇਜ ਬੋਰਡ ਵੱਲੋਂ ਸਾਂਝੇ ਤੌਰ ਤੇ ਨਗਰ ਕੌਂਸਲ ਰਾਜਪੁਰਾ ਵਿੱਚ ਇੱਕ ਉਦਘਾਟਨ ਸਮਾਰੋਹ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਈ ਗ੍ਰੀਨ ਵਾਕਰ ਪਾਲਿਸੀ ਦੇ ਤਹਿਤ ਚਾਰ ਗ੍ਰੈਬ ਬਾਕਟ ਮਸ਼ੀਨ ਜੋ ਕਿ ਰਾਜਪੁਰਾ ਦੀ ਤੰਗ ਗਲੀਆਂ ਵਿੱਚ ਜਾ ਕੇ ਵੀ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਤੋਂ ਰਾਹਤ ਦਿਵਾਏਗੀ ਜਿਸ ਦਾ ਉਦਘਾਟਨ ਰਾਜਪੂਰਾ ਦੀ ਵਿਧਾਇਕਾ ਮੈਡਮ ਨੀਨਤਾ ਮਿੱਤਲ ਵੱਲੋਂ ਆਪਣੇ ਸਰਕਮਲਾ ਨਾਲ ਕੀਤਾ ਗਿਆ ਇਸ ਮੌਕੇ ਤੇ ਜਿੱਥੇ ਸਮੂਹ ਨਗਰ ਕੌਂਸਲ ਸਟਾਫ ਮੌਜੂਦ ਸੀ ਉਥੇ ਹੀ ਰਾਜਪੁਰਾ ਦੇ ਈਓ ਅਫਤਾਰ ਸੇਖੜੀ ਨਗਰ ਕੌਂਸਲ ਦੇ ਉਪਰਦਾਨ ਰਜੇਸ਼ ਇੰਸਾ ਸਮੇਤ ਕਈ ਪਰਿਸ਼ਦ ਵੀ ਇਸ ਮੌਕੇ ਤੇ ਮੌਜੂਦ ਰਹੇ ਉਕਤ ਮਸ਼ੀਨਾ ਦਾ ਉਤਕਰਣ ਕਰਨ ਤੋਂ ਬਾਅਦ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਨਗਰ ਕੌਂਸਲ ਵਿੱਚ ਲੱਡੂ ਵਿਵੰਡੇ ਗਏ ਅਰਜੀ ਦੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਉਕਤ ਈ ਗ੍ਰੀਨ ਵਕਲੇਬ ਬਕਟ ਮਸ਼ੀਨਾ ਰਾਜਪੁਰਾ ਦੀ ਉਹਨਾਂ ਕਲੋਨੀਆਂ ਦੇ ਵਿੱਚ ਜਾ ਕੇ ਸੀਵਰੇਜ ਦੀ ਸਫਾਈ ਕਰਿਆ ਕਰਨਗੀਆਂ ਜਿਸ ਵਿੱਚ ਵੱਡੀ ਮਸ਼ੀਨ ਨਹੀਂ ਜਾ ਸਕਦੀ ਸੀ ਇਨਾ ਮਸ਼ੀਨਾਂ ਤੇ ਲਗਭਗ 20 ਲੱਖ ਰੁਪਏ ਦਾ ਖਰਚਾ ਆਇਆ ਹੈ ਜੋ ਅੱਜ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਕਰ ਕਮਲਾ ਨਾਲ ਲੋਕਾਂ ਨੂੰ ਸਮਰਪਿਤ ਕਰ ਦਿੱਤੀਆਂ ਗਈਆਂ ਹਨ ਇਸ ਮੌਕੇ ਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੇ ਹੋਰ ਵੀ ਪ੍ਰੋਜੈਕਟ ਲੈ ਕੇ ਆ ਰਹੀ ਹੈ ਜਿਸ ਨਾਲ ਲੋਕਾਂ ਨੂੰ ਵੀ ਕਾਫੀ ਸਹੂਲਤਾਂ ਮਿਲਣਗੀਆਂ ਅੱਗੇ ਬੋਲਦੇ ਹੋਏ ਮੈਡਮ ਨੀਨਾ ਮਿੱਤਲ ਵੱਲੋਂ ਸਾਬਕਾ ਵਿਧਾਇਕ ਸਰਦਾਰ ਹਰਦੀਆਲ ਸਿੰਘ ਕੰਬੋਸ਼ ਤੇ ਵਰਦੀਪ ਕਿਹਾ ਕਿ ਮੈਨੂੰ ਬੜੀ ਹੈਰਾਨੀ ਹੋ ਰਹੀ ਹੈ ਕਿ ਸਾਬਕਾ ਵਿਧਾਇਕ ਨੂੰ ਟੀਆਰਪੀ ਦੀ ਇੰਨੀ ਭੁੱਖ ਹੈ ਕਿ ਉਹ ਤੁਰੰਤ ਓਵਰ ਬ੍ਰਿਜ ਤੇ ਪਹੁੰਚ ਗਿਆ ਅਤੇ ਉਸ ਨੂੰ ਖੋਲਣ ਲੱਗ ਪਿਆ ਜਦ ਕਿ ਉਹ ਓਵਰ ਬ੍ਰਿਜ ਖੋਲਣ ਦੇ ਹੁਕਮ ਮੇਰੇ ਵੱਲੋਂ ਪਹਿਲਾਂ ਹੀ ਦੇ ਦਿੱਤੇ ਗਏ ਸੀ। ਉਹਨਾਂ ਨੇ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹ ਬਾਜ਼ ਨਹੀਂ ਆਉਂਦੇ ਤਾਂ ਸਾਡੇ ਮਤਖ ਨੂੰ ਤਮਕੀਆਂ ਦੇਣ ਤੋਂ ਤਾਂ ਨਹੀਂ ਹਟਤੇ ਤਾਂ ਠੀਕ ਨਹੀਂ ਹੋਵੇਗਾ ਆਉ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਤੇ ਕੀ ਕਹਿਣਾ ਸੀ ਹਲਕਾ ਵਧਾਈਕਾ ਮੈਡਮ ਨੀਨਾ ਮਿੱਤਲ ਦਾ ਮੈਮ ਅੱਜ ਨਗਰ ਕੌਂਸਲ ਆਏ ਹੋ ਤੁਸੀਂ ਤੇ ਉਦਘਾਟਨ ਹੋਇਆ ਹੈ ਕੀ ਚੀਜ਼ ਹੈ ਮੈਮ ਮੇਰੇ ਨਾਲ ਕਿਹੜੇ ਕੰਮ ਆਣ ਗਿਆ ਇਹ ਇਹ ਜਿਵੇਂ ਕਿ ਆਪਾਂ ਜਾਣਦੇ ਆ ਕਿ ਸੀਵਰੇਜ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਜਿਹੜੀਆਂ ਆਪਣੀਆਂ ਗਲੀਆਂ ਪੀੜੀਆਂ ਉਹ ਚ ਵੱਡੀਆਂ ਗੱਡੀਆਂ ਨਹੀਂ ਜਾ ਸਕਦੀਆਂ ਤੇ ਇਹ ਜਿਹੜੀਆਂ ਆਟੋ ਰਿਕਸ਼ਾ ਟਾਈਪ ਗੱਡੀਆਂ ਆਈਆਂ ਜਿਹੜੀਆਂ ਈ ਰਿਕਸ਼ਾ ਟਾਈਪ ਇਹ ਗੱਡੀਆਂ ਬੈਟਰੀ ਦੇ ኦਪਰੇਟਿਡ ਹੈਗੀਆਂ ਨੇ ਸਾਨੂੰ ਪੋਲੂਸ਼ਨ ਤੋਂ ਵੀ ਬਚਾਣ ਗਿਆ ਔਰ ਛੋਟੀ ਤੋਂ ਛੜੀ ਪੀੜੀ ਤੋਂ ਪੀੜੀ ਗਲੀ ਵਿੱਚ ਜਾ ਕੇ ਜਿੱਥੇ ਵੀ ਸੀਵਰੇਜ ਦੀ ਪ੍ਰੋਬਲਮ ਹੋਊਗੀ ਉਹ ਪ੍ਰੋਬਲਮ ਸੋਲਵ ਹੋ ਜਾਈ ਮੈਡਮ ਦੇਖਿਆ ਜਾ ਰਿਹਾ ਕਿ ਦਿੱਲੀ ਦੀ ਤਰਜ਼ ਤੇ ਜਿਹੜਾ ਪੰਜਾਬ ਦੇ ਵਿੱਚ ਇਹ ਵਿਕਾਸ ਦੇ ਕੰਮ ਚੱਲ ਰਹੇ ਅਸੀਂ ਵੀ ਦੇਖਿਆ ਕਿ ਦਿੱਲੀ ਦੀ ਗਲੀਆਂ ਦੇ ਵਿੱਚ ਵੀ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਫਿਰਦੀਆਂ ਹੁੰਦੀਆਂ ਸਫਾਈ ਕਰਨ ਵੇਲੇ ਕਿ ਉਸੇ ਉਸੇ ਤਰਜ਼ ਤੇ ਜਿਹੜੀਆਂ ਹੈ ਇਹ ਚੀਜ਼ਾਂ ਦੇਖੋ ਆਮਾਦੀਨ ਦੀ ਸਰਕਾਰ ਪਹਿਲਾਂ ਸਭ ਤੋਂ ਪਹਿਲਾਂ ਦਿੱਲੀ ਚਾਈ ਅਸੀਂ ਜੋ ਕੰਮ ਦਿੱਲੀ ਚ ਕਰਕੇ ਦੇਖੇ ਵੀ ਜਿਹਦੇ ਨਾਲ ਸਹੀ ਰਿਜ਼ਲਟ ਆ ਰਿਹਾ ਲੋਕ ਖੁਸ਼ ਹੈ ਪਬਲਿਕ ਦੇ ਕੰਮ ਹੋ ਰਹੇ ਆ ਉਹ ਚੀਜ਼ਾਂ ਅਸੀਂ ਫਿਰ ਪੰਜਾਬ ਚ ਵੀ ਕਰ ਰਹੇ ਆ ਤਾਂ ਕਿ ਜਿਹੜੇ ਬਹੁਤ ਸਾਰਾ ਬਹੁਤ ਵਾਰ ਐਸਾ ਮੌਕਾ ਆ ਜਾਂਦਾ ਸੀ ਕਿ ਜਿਹੜੀਆਂ ਛੋਟੀਆਂ ਗਲੀਆਂ ਵਾਲੇ ਲੋਕ ਹੈ ਉਹ ਕਹਿੰਦੇ ਸੀ ਵੀ ਸਾਡੇ ਸਿਵਰੇਜ ਨਹੀਂ ਸਾਫ਼ ਹੁੰਦੇ ਜੇ ਮੈਨ ਪਾਵਰ ਜਾਂਦੀ ਸੀ ਤਾਂ ਮੈਨ ਪਾਵਰ ਤੋਂ ਨਹੀਂ ਹੋ ਪੰਦਾ ਸੀ ਤਾਂ ਹੁਣ ਮਸ਼ੀਨ ਵੀ ਜਾਊਗੀ ਪਰ ਉਹ ਛੋਟੀ ਛੋਟੀ ਗਲੀ ਤੋਂ ਛੋਟੀ ਤੋਂ ਛੋਟੀ ਗਲੀ ਵਿੱਚ ਜਾਊਗੀ ਤਾਂ ਉੱਥੇ ਜਿਹੜੇ ਸਿਵਲਜ਼ ਐ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਣਗੇ ਮੈਡਮ ਹੋਰ ਕਿਹੜੇ ਵਿਕਾਸ ਦੇ ਕੰਮ ਜਿਹੜੇ ਹਨ ਉਹ ਖਾਨ ਵਾਲੇ ਦਿਨਾਂ ਦੇ ਵਿੱਚ ਦੇਖੋ ਬਹੁਤ ਸਾਰੇ ਕੰਮ ਚੱਲ ਰਹੇ ਨੇ ਬਹੁਤ ਸਾਰੀਆਂ ਕਲੋਨੀਆਂ ਮੈਂ ਕਹੂੰਗੀ ਵੀ ਉਹ ਕਲੋਨੀਆਂ ਜਿਨ੍ਹਾਂ 'ਚ 40-40 ਸਾਲਾਂ ਤੋਂ ਇੱਟ ਨਹੀਂ ਲੱਗੀ ਸੀ ਉਹ ਕਲੋਨੀਆਂ 'ਚ ਕੰਮ ਹੋ ਰਿਹਾ ਜਿਵੇਂ ਹੁਣ ਆਪਾਂ ਝੰਡਾ ਲਵਾਇਆ ਹੈ ਬਹੁਤ ਜਲਦੀ ਜਿਹੜਾ ਧਮੋਲੀ ਦਾ ਅੰਡਰਪਾਸ ਹੈ ਉਹ ਵੀ ਅਸੀਂ ਲੈ ਕੇ ਆ ਰਹੇ ਹਾਂ ਕਿ ਲੋਕਾਂ ਨੂੰ ਉੱਥੇ ਜਿਹੜੀ ਦਿੱਕਤ ਆ ਰਹੀ ਹੈ ਸਤੰਬਰ ਚ ਜਿਹੜਾ ਨਲਾਸ ਦਾ ਕਟ ਹੈ ਇਹਦਾ ਕੰਮ ਵੀ ਸ਼ੁਰੂ ਹੋ ਰਿਹਾ ਹੈ ਡੂ ਟੂ ਰੇਨ ਥੋੜਾ ਜਿਹਾ ਅਸੀਂ ਲੇਟ ਹੋ ਗਿਆ ਇਹ ਕੰਮ ਤੇ ਹੁਣ ਸਤੰਬਰ ਚ ਇਹ ਕੰਮ ਵੀ ਸ਼ੁਰੂ ਹੋ ਜਾਊਗਾ ਸਾਡਾ ਮਕਸਦ ਹੈ ਰਾਜਪੁਰੇ ਦੇ ਲੋਕਾਂ ਨੂੰ ਜਿਹੜੇ ਕੰਮਾਂ ਨਾਲ ਸਹੂਲਤ ਮਿਲੇ ਅਸੀਂ ਉਹ ਕੰਮ ਕਰਨੇ ਆ ਅਸੀਂ ਇਹ ਨਹੀਂ ਕਰਨਾ ਕਿ ਜੀ ਇੰਨਾ ਪੈਸਾ ਆਇਆ ਇੰਨਾ ਲਾਤਾ ਪਰ ਦਿਖੇ ਕਿਤੇ ਹੈ ਨਾ ਅਸੀਂ ਪੈਸਾ ਵੀ ਸਾਡੀ ਮਿਊਂਸੀਪੈਲਿਟੀ ਸਾਡੇ ਈਓ ਸਾਹਿਬ ਐ ਸਾਰੀ ਟੀਮ ਐ ਸਾਡੀ ਮਿਨਿਸਪੈਲਿਟੀ ਚ ਕੋਈ ਕਮੀ ਨਹੀਂ ਐ ਪੈਸਾ ਬਹੁਤ ਐ ਔਰ ਈਓ ਸਾਹਿਬ ਨਾਲ ਮਿਨਿਸਪੈਲਿਟੀ ਦੀ ਟੀਮ ਨਾਲ ਮਿਲ ਕੇ ਅਸੀਂ ਇਹ ਸਾਰੇ ਕੰਮ ਕਰ ਰਹੇ ਆ ਸਰੰਦਰ ਵਾਲਾ ਜਿਹੜਾ ਹੈਗਾ ਜਿਹੜਾ ਸਰੰਦਰ ਫਾਟ ਹੈ ਇਹਦਾ ਕਦੋਂ ਤੋਂ ਕੱਟ ਰੇ ਜਲਦੀ ਸਾਰੇ ਕੰਮ ਬਾਰੀਸੀਰ ਹੋਣਗੇ ਜਲਦੀ ਇਹ ਵੀ ਕੰਮ ਕਰਾਂਗੇ ਤੇ ਜਿਹੜਾ ਹੁਣ ਮਹਿੰਦਰਗੰਜ ਵਾਲੀ ਪੂਲ ਹੈਗਾ ਇਹ ਵੀ ਹਾਂ ਉਹੀ ਕਹਿ ਰਹੀ ਆ ਉਹ ਵੀ ਹੁਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਸ਼ੁਰੂ ਹੋ ਜਾਊਗਾ ਉਸ ਮਾਰਕੀਟ ਚ ਆਪਾਂ ਦੀਵਾਲੀ ਵੇਲੇ ਰੌਣਕ ਲੈ ਕੇ ਆਵਾਂਗੇ ਨਲਾਸ ਰੋਡ ਵਾਲਾ ਕੱਟ ਗਿਆ ਉਹ ਸੈਪਟੰਬਰ ਚ ਸ਼ੁਰੂ ਹੋ ਜਾਊਗਾ ਮੇਡ ਪਾਣੀ ਦੀ ਕਈ ਜਗ੍ਹਾ ਤੇ ਪਾਈਪ ਚ ਪ੍ਰੋਬਲਮ ਸੀਗੀ, ਦਿੱਕਤ ਆ ਰਹੀ ਸੀਗੀ। ਉਹ ਸਾਰੇ ਮਿਊਨਿਸਪੈਲਿਟੀ ਦੇ ਜਿੰਨੇ ਵੀ EMPLOYEES ਹੈ ਵਾਟਰ ਸਪਲਾਈ ਦੇ ਉਹ ਲੱਗੇ ਹੋਏ ਨੇ ਠੀਕ ਕਰ ਰਹੇ ਨੇ। ਔਰ ਕਈ ਜਗ੍ਹਾ ਤੇ ਅਸੀਂ ਟਿਊਬਵੈਲ ਵੀ ਲਵਾ ਰਹੇ ਆ ਤਾਂ ਕਿ ਜੇ ਕਦੇ ਪਿਛਲੋ ਪਾਣੀ ਦੀ ਦਿੱਕਤ ਆਂਦੀ ਹੈ, ਜੇ ਕਿਤੇ ਬਿਜਲੀ ਬੋਰਡ ਵੱਲੋਂ ਦਿੱਕਤ ਆਂਦੀ ਹੈ ਉਸ ਕਰਕੇ ਪਾਣੀ ਦੀ ਦਿੱਕਤ ਹੈ ਤਾਂ ਉਹ ਵੀ ਨਾਲ ਦੀ ਨਾਲ ਸੋਲਵ ਹੋ ਰਹੀ ਹੈ। ਕਿੰਨੇ ਰਿਕਸ਼ੇ ਇਹ ਚਾਰ ਰਿਕਸ਼ੇ ਹੈਗੇ ਨੇ ਤੇ ਹੋਰ ਵੀ ਹੋਰ ਆਣਗੇ। ਜਿਵੇਂ ਜਿਵੇਂ ਸਾਨੂੰ ਇਹ ਲੱਗੂਗਾ ਵੀ ਅਸੀਂ ਸਕਸੈਸ ਹੋ ਰਹੇ ਆ, ਓਵੇਂ ਓਵੇਂ ਹੋਰ ਰਿਕਸ਼ੇ ਆਈ ਜਾਣਗੇ। ਜੀ ਆਇਆਂ ਨੂੰ ਸਾਰੇ ਕੀਮਤ ਆਪਾਂ ਕਿਹੜਾ ਕਰੀ ਦਨੀ ਹੈ ਮੈਡਮ ਇੱਕ ਲੋਕ ਨਾਲ ਗੱਲ ਜਾਣਨਾ ਚਾਹੁੰਦੇ ਆ ਕਿ ਜਦ ਬਾਰਿਸ਼ ਸੀਗੀ ਉਰੇ ਤੁਸੀਂ ਪੁਲ ਖਲਵਾਂਨ ਦੇ ਆਰਡਰ ਦਿੱਤੇ ਸੀ ਬਾਹਰੋਂ ਇੱਕ ਪੋਸਟ ਪਈ ਸੀ ਉਸ ਤੋਂ ਬਾਅਦ ਸਰਦਾਰ ਹਰਦੇਵਾਲ ਸਿੰਘ ਕਮੋਨ ਆ ਕੇ ਟਰੈਕਟਰ ਵਗੈਰਾ ਮੈਡਮ ਉਹ ਕੀ ਚੀਜ਼ ਸੀਗੀ ਕੀ ਤੁਹਾਨੂੰ ਲੱਗਦਾ ਹੈ ਇਹਦੇ ਪਿੱਛੇ ਕੀ ਆ ਦੇਖੋ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਚਾਹੇ ਸਾਡੇ ਪਿਛਲੇ ਵਿਧਾਇਕ ਹੈ ਜਾਂ ਕੋਈ ਵੀ ਹੈ ਜਦੋਂ ਤੇ ਪੁਲ ਡਿੱਗਣ ਵਾਲਾ ਸੀ ਜਦੋਂ ਇਹਦੀ ਮਾੜੀ ਹਾਲਤ ਸੀ ਮੈਂ ਕਹਾਂਗੀ ਤੁਸੀਂ ਪੱਤਰਕਾਰ ਭਰਾ ਹੀ ਦੱਸਦੇ ਹੁੰਦੇ ਸੀ ਜੀ ਇਹਦੀ ਅੰਨੀ ਬੁਰੀ ਹਾਲਤ ਐ ਉਦੋਂ ਤਾਂ ਕੋਈ ਝੱਕਿਆ ਨਹੀਂ ਜੇ ਬਣ ਗਿਆ ਕੰਮ ਹੋ ਗਿਆ ਪੰਜਾਬ ਸਰਕਾਰ ਨੇ ਪੈਸਾ ਦਿੱਤਾ ਕੰਮ ਹੋ ਗਿਆ ਉਹਨਾਂ ਨੇ ਕਿਹਾ ਵੀ ਪੁਲ ਬਣ ਗਿਆ ਜਿਵੇਂ ਆਪਾਂ ਕਹਿੰਦੇ ਲੈਂਟਰ ਪਾਣੇ ਉਸ ਤੋਂ ਬਾਅਦ ਆਪਾਂ ਵੇਟ ਕਰਦੇ ਆ ਨਾ ਵੀ 10 ਦਿਨ ਸੁੱਕ ਜੇ ਆਪਾਂ ਫੇਰ ਚਾਲੂ ਕਰਾਂਗੇ ਅੱਗੇ ਟੂਲ ਉਹਦਾ ਸਾਰਾ ਸਟਰਕਚਰ ਐ ਫੇਰ ਖੋਲਾਂਗੇ ਉਹੀ ਚ ਪੀਰੀਅਡ ਚੱਲ ਰਿਹਾ ਸੀ ਉਹ ਚੈੱਕ ਕਰ ਰਹੇ ਸੀ ਵੀ ਪੀਐਸ ਠੀਕ ਹੋ ਜੇ ਫੇਰ ਉਸ ਤੋਂ ਬਾਅਦ ਅਸੀਂ ਖੋਲਾਂਗੇ ਜਦੋਂ ਅਸੀਂ ਬਰਸਾਤਾਂ ਦੇਖੀਆਂ ਵੀ ਬਰਸਾਤ ਬਹੁਤ ਹੋ ਗਈ ਤਾਂ ਮੈਂ ਉੱਥੇ ਹੀ ਗੱਲ ਕੀਤੀ ਤਾਂ ਮੈਂ ਕਿ ਕਰ ਲੋ ਵੀ ਜੇ ਅੱਜ ਆਪਾਂ ਖੋਲ ਸਕਦੇ ਆ ਤਾਂ ਇਹਨੂੰ ਆਪਾਂ ਖੋਲੀਏ ਕਿਉਂਕਿ ਰਾਜਪੁਰੇ ਦੇ ਜਿਹੜੇ ਅੰਡਰਪਾਸ ਹੈ ਉਹਨਾਂ 'ਚ ਪਾਣੀ ਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਚੈੱਕ ਕਰ ਲਿਆ ਚੈੱਕ ਕਰਕੇ ਸਾਨੂੰ ਜੇ ਠੀਕ ਲੱਗਦਾ ਅਸੀਂ ਰਾਤ ਨੂੰ ਪਹਿਲਾਂ ਟੂ-ਵੀਲਰ ਦੀ ਖੋਲ ਦਾਂਗੇ ਤਾਂ ਕਿ ਇੱਕਦਮ ਪ੍ਰੈਸ਼ਰ ਨਾ ਪਵੇ ਪਰ ਮੈਂ ਇੱਕ ਸਮਝ ਸੋਚ ਸਮਝਦੀ ਆ ਵੀ ਇੰਨੀ ਗੰਦੀ ਰਾਜਨੀਤੀ ਐਨ ਨਹੀਂ ਟੀ ਆਰ ਪੀ ਦੀ ਭੁੱਖ ਵੀ ਜਦੋਂ ਤੁਹਾਨੂੰ ਹੁਣ ਲੋਕਾਂ ਨੇ ਨਕਾਰ ਕੇ ਸੁੱਟਦਾ ਹੈ ਇਹਨਾਂ ਚੀਜ਼ਾਂ ਨਾਲ ਤੁਹਾਨੂੰ ਟੀ ਆਰ ਪੀ ਨਹੀਂ ਮਿਲਦੀ ਕਿ ਤੁਸੀਂ ਕਾਨੂੰਨ ਤੋੜੋ ਤੁਸੀਂ ਉੱਥੇ ਕੰਮ ਚੱਲ ਰਿਹਾ ਇਨ ਕੇਸ ਕੋਈ ਉੱਥੇ ਮਿਸ ਹੈਪਨਿੰਗ ਹੋ ਜਾਂਦੀ ਉਹਨਾਂ ਨੇ ਜਾ ਕੇ ਉੱਥੇ ਆਪ ਦਾ ਲੈ ਕੇ ਲਾਮ ਲਸ਼ਕਰ ਪੁਲ ਖੋਲਤਾ ਉਹਦੇ ਨਾਲ ਕੀ ਹੋ ਗਿਆ ਪੁਲ ਤਾਂ 2 ਘੰਟੇ ਬਾਅਦ ਵੀ ਖੁੱਲ ਜਾਣਾ ਸੀਗਾ ਬਾਅਦ ਹੀ ਤੁਹਾਡੀ ਤਾਂ ਸੀ ਜੀ ਤੋਂ ਪੁਲ ਡਿੱਗਣ ਵਾਲਾ ਸੀ ਮੇਰੇ ਪੱਤਰਕਾਰ ਪੱਤਰਕਾਰ ਭਰਾ ਚੀਖ ਚੀਕ ਕੇ ਪੁਕਾਰ ਪੁਕਾਰ ਕੇ ਕਹਿ ਰਹੇ ਸੀ ਵੀ ਇੱਥੇ ਕਦੇ ਵੀ ਘਟਨਾ ਹੋ ਸਕਦੀ ਹੈ ਉਦੋਂ ਤੁਸੀਂ ਕੁਝ ਕਰਦੇ ਉਹ ਤਾਂ ਟੀਆਰਪੀ ਸੀਗੀ ਹੁਣੇ ਤਾਂ ਮੈਂ ਇਹ ਕਹੂੰਗੀ ਫਿਟੇ ਲਾਨਤਾ ਲੋਕ ਇਹੀ ਕਹਿੰਦੇ ਆ ਵੀ ਨਕਾਰੇ ਹੋਏ ਲੋਕ ਹੁਣ ਟੀਆਰਪੀ ਲੈਣ ਵਾਸਤੇ ਗਲਤ ਕੰਮ ਕਰ ਰਹੇ ਨੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਦੀ ਆ ਵੀ ਠੀਕ ਹੈ ਤੁਹਾਡਾ ਜੋ ਵਜੂਦ ਹੈ ਆਪਣਾ ਵਜੂਦ ਬਣਾ ਕੇ ਰੱਖੋ ਪਰ ਇਹ ਨਹੀਂ ਹੈ ਕਿ ਤੁਸੀਂ ਕੰਮਾਂ ਵਿੱਚ ਦਖਲ ਦਿਓ ਕਾਨੂੰਨ ਤੋੜੋ ਜਾਂ ਮੇਰੇ ਵਰਕਰਾਂ ਨੂੰ ਮੇਰੇ এমਪਲਾਈ ਮੇਰੇ ਵਰਕਰਾਂ ਨੂੰ ਜਾਂ ਜਿਹੜੇ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਇਹਨਾਂ ਨੇ ਅੱਜ ਕੱਲ ਇਹ ਧੰਦਾ ਸ਼ੁਰੂ ਕੀਤਾ ਹੋਇਆ ਹੈ ਫੋਨ ਕਰ ਕਰ ਧਮਕਾ ਰਹੇ ਹੈ ਮੈਂ ਥੋੜੀ ਸਰਕਾਰ ਵਲੇ ਨਹੀਂ ਚੁੱਪ ਕੀਤੀ ਸੀ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗੀ ਜੇ ਮੇਰੇ ਕਿਸੇ ਵੀ ਵਰਕਰ ਨੂੰ ਜਾਂ ਕਿਸੇ ਮੇਰੀ ਟੀਮ ਦੇ ਮੈਂਬਰ ਨੂੰ ਇਹਨਾਂ ਨੇ ਧਮਕੀ ਦਿੱਤੀ ਮੈਡਮ ਤੁਸੀਂ ਕੋਈ ਕਾਰਵਾਈ ਕਰਾਈ ਹੈ ਉਸ ਦਿਨ ਦੀ ਦੇਖੋ ਉਹ ਕੰਮ ਹੈਗਾ ਪੀ ਡਬਲਯੂ ਡੀ ਦਾ ਪੁਲਿਸ ਦਾ ਉਹ ਦੇਖ ਰਹੀ ਹੈ ਜੋ ਕੰਮ ਹੈ ਉਹਨਾਂ ਨੇ ਉਹ ਕਾਰਵਾਈ ਹੈ ਜੋ ਕਰ ਮੈਨੂੰ ਪਤਾ ਲੱਗਾ ਕੋਈ ਐਫ ਆਈ ਆਰ ਵੀ ਦਰਜ ਹੋ ਗਿਆ ਉਹ ਕ ਜੋ ਇਹ ਪੁਲਿਸ ਦਾ ਕੰਮ ਹੈ ਪੀ ਡਬਲਯੂ ਡੀ ਦਾ ਕੰਮ ਹੈ ਇਹ ਉਹਨਾਂ ਨੇ ਕਰਨਾ ਹੈ ਇਹ ਕੰਮ ਮੇਰਾ ਨਹੀਂ ਹੈ ਮੇਰਾ ਕੰਮ ਹੈ ਜਨਤਾ ਦੇ ਕੰਮ ਕਰਨਾ ਜਨਤਾ ਦੀ ਭਲਾਈ ਕਰਨਾ ਲੋਕਾਂ ਲਈ ਨਵੇਂ-ਨਵੇਂ ਪ੍ਰੋਜੈਕਟ ਲੈ ਕੇ ਅਰਜੋਨ ਸਾਹਿਬ ਇਹ ਜਿਹੜਾ ਜੀ ਉਦਘਾਟਨ ਕੀਤਾ ਮੈਮ ਵੱਲੋਂ ਉਦਘਾਟਨ ਕੀਤਾ ਗਿਆ ਐਮ ਐਲ ਏ ਸਾਹਿਬ ਵੱਲੋਂ ਇਹ ਕੀ ਚੀਜ਼ ਹੈ ਕਿ ਕਿਸ ਕੰਮ ਆਏਗੀ ਤੇ ਕਿੰਨੀ ਲਾਗਤ ਤੇ ਬਣਿਆ ਤੇ ਕਿੰਨੇ ਇਹ ਸਿਸਟਮ ਚਲਾਇਆ ਜਾਊਗਾ ਇਹ ਜਿਹੜੀ ਅੱਜ ਮਸ਼ੀਨ ਦਾ ਉਦਘਾਟਨ ਹੋਇਆ ਹੈ ਇਹ ਗ੍ਰੈਬ ਬੱਕਰ ਮਸ਼ੀਨ ਹੈ ਮਾਉਂਟਡ ਔਨ ਈ ਰਿਕਸ਼ਾ ਪਹਿਲਾਂ ਆਪਣੇ ਕੋਲ ਗ੍ਰੈਬ ਬੱਕਰ ਮਾਉਂਟ ਮਸ਼ੀਨ ਸੀਗੀ ਉਹ ਆਪਣਾ ਛੋਟੇ ਹਾਥੀ ਟਾਟਾ ਏਸ ਜਿਹਨੂੰ ਕਹਿੰਦੇ ਆ ਉਹਦੇ ਤੇ ਮਾਉਂਟਡ ਸੀਗੀ ਉਹਦੇ ਕਰਕੇ ਡੀਜ਼ਲ ਦਾ ਖਰਚਾ ਵੀ ਆ ਇਹ ਹੁਣ ਸਰਕਾਰ ਨੇ ਈ ਗ੍ਰੀਨ ਵਾਹਨ ਦੀ ਪਾਲਿਸੀ ਅਪਣਾਈ ਆ ਤੇ ਜਿੰਨਿਆ ਹੋ ਸਕਦਾ ਤੇ ਆਪਣਾ ਗ੍ਰੀਨ ਵਾਹਨ ਨੂੰ ਤੇ ਨਾਲ ਤੇ ਪਲੱਸ ਇਹ ਛੋਟੇ ਛੋਟੇ ਗਲੀਆਂ ਚ ਵੀ ਜਾਏਗੀ ਉਹ ਗਲੀਆਂ ਦੇ ਵਿੱਚ ਜਾਣ ਦੇ ਵਿੱਚ ਸક્ષਮ ਨਹੀਂ ਸੀਗੀ ਇਹ ਗਲੀਆਂ 'ਚ ਜਾਊਗੀ ਲੇਕ ਛੋਟੀ ਗਲੀਆਂ ਦੇ ਵਿੱਚ ਜੋ ਪ੍ਰੋਬਲਮ ਆਂਦੀ ਸੀ ਕਿ ਨਹੀਂ ਉਹ ਪੰਦੀ ਸੀ ਲਗਤ ਆਈ ਹੈ ਜੀ ਅੰਦਾਜ਼ਨ 18 ਤੋਂ 20 ਲੱਖ ਚਾਰ ਆਉਂਦੀ ਚਾਰਾਂ ਦੇ 18 ਤੋਂ 20 న్యూਸ 89 ਪੰਜਾਬ ਦੇ ਲਈ ਰਾਜਪੁਰਾ ਤੋਂ ਪੱਤਰਕਾਰ 모হিত ਕੁਮਾਰ ਦੀ ਖਾਸ ਰਿਪੋਰਟ న్యూਸ 89 ਪੰਜਾਬ الخبر خبر